ਲੋ ਜੀ, ਜਿਹੜਾ ਕਈ ਦਿਨਾਂ ਤੋਂ ਰੋਸ ਪ੍ਰਦਰਸ਼ਨ ਧਰਨਾ ਚੱਲਦਾ ਸੀਗਾ ਹਨੂਮਾਨਗੜ੍ਹ ਫੈਕਟਰੀ ਦੇ ਵਿਰੋਧ ਦੇ ਵਿੱਚ, ਜੋ ਕਿ ਦਾਰੂ ਦੀ ਫੈਕਟਰੀ ਬਣਾਈ ਗਈ ਆ ਟਿੱਬੀ ਦੇ ਵਿੱਚ, ਤੇ ਅੱਜ ਫਿਰ ਪੁਲਿਸ ਤੇ ਜਨਤਾ ਆਹਮੋ ਸਾਹਮਣੇ ਹੋਈ ਤੇ ਜਨਤਾ ਦੀ ਅੱਜ ਜਿੱਤ ਹੋ ਗਈ ਆ। ਬਹੁਤ ਹੀ ਜ਼ਿਆਦਾ ਫੈਕਟਰੀ ਦਾ ਨੁਕਸਾਨ ਕਰ ਦਿੱਤਾ ਗਿਆ, ਗੱਡੀਆਂ ਗੁੱਡੀਆਂ ਭੰਨਤੀਆਂ, ਤੁਸੀਂ ਦੇਖ ਸਕਦੇ ਆ। ਆਹ ਦੇਖੋ ਕਿਵੇਂ ਮੁੰਡੇ ਗੁੱਸੇ ਦੇ ਵਿੱਚ ਅੱਜ, ਉਹ ਕਹਿੰਦੇ ਫੈਕਟਰੀ ਲੱਗਣੀ ਨਹੀਂ ਦੇਣੀ ਸ਼ਰਾਬ ਦੀ। ਇਹ ਹੁੰਦੀ ਆ ਏਕਤਾ। ਇੱਕ ਸਾਡੇ ਪੰਜਾਬੀ ਆ, ਇਹ ਇੱਕ ਦੂਜੇ ਦੀਆਂ ਜੜ੍ਹਾਂ ਵੱਢਣਗੇ। ਇਹਨਾਂ ਨੇ ਫੈਕਟਰੀਆਂ ਆਪ ਲਵਾਤੀਆਂ ਪੰਜਾਬ ਦੇ ਵਿੱਚ ਦਾਰੂ ਦੀਆਂ, ਇਹਨੇ ਵਿਰੋਧ ਨਹੀਂ ਕੀਤਾ। ਆਹ ਹੁੰਦੀ ਆ ਏਕਤਾ। ਅਗਲੇ ਕਹਿੰਦੇ ਜੇ ਸ਼ਰਾਬ ਦੀ ਫੈਕਟਰੀ ਇੱਥੇ ਲੱਗ ਗਈ ਤਾਂ ਸਾਡੇ ਵੀ ਪੰਜਾਬ ਵਾਂਗੂ ਭੁੱਕੀ ਬੀਜਣੀ ਬੰਦ ਹੋ ਜਾਊਗੀ, ਸਾਡੀ ਵੀ ਨੌਜਵਾਨੀ ਹੈ ਨਾ, ਸਾਡੇ ਵੀ ਘਰ, ਸਾਡੇ ਵੀ ਪੁੱਤ ਨਸ਼ਿਆਂ 'ਚ ਲੱਗ ਜਾਣਗੇ, ਸ਼ਰਾਬਾਂ ਪੀਣ ਲੱਗ ਜਾਣਗੇ। ਇਸ ਕਰਕੇ ਸਾਡੇ ਏਰੀਏ ਦੇ ਵਿੱਚ ਇਹ ਬਿਲਕੁਲ ਨਹੀਂ ਅਸੀਂ ਸ਼ਰਾਬ ਦੀ ਫੈਕਟਰੀ ਲੱਗਣ ਦੇਣੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਭਿਆਨਕ ਤਸਵੀਰਾਂ ਆ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਏ ਆ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।